ਅੱਜ 2.5 ਸਾਲ ਬਾਅਦ ਇਹਨਾਂ ਕੋਲੇ, 2.25 ਸਾਲ ਬਾਅਦ ਆਪਣੀ ਕਾਰਗੁਜ਼ਾਰੀ ਦੱਸਣ ਨੂੰ ਕੱਖ ਨਹੀਂ। ਸਰਕਾਰ ਬਦਲਣ ਸਾਰ ਇਹਨਾਂ ਦਾ ਰੰਗ ਢੰਗ ਆ ਜਿਹੜਾ ਉਹ ਬਦਲ ਗਿਆ। ਆਮ ਤੋਂ ਹਟ ਕੇ ਖਾਸ ਲੋਕਾਂ ਦੀ ਸਰਕਾਰ ਬਣ ਗਈ। ਬਿਜਲੀ ਵੀ ਮਹਿੰਗੀ ਕਰਤੀ 3 ਰੁਪਏ ਯੂਨਿਟ ਦੇ ਕਰੀਬ, ਤੇ ਉਸ ਤੋਂ ਇਲਾਵਾ ਜਿਹੜਾ ਡੀਜ਼ਲ ਪੈਟਰੋਲ ਆ ਉਹਦੇ ਤੇ ਵੈਟ ਵਧ ਗਿਆ। ਤੇ ਬੜੇ ਮਾਣ ਨਾਲ ਦੱਸ ਰਹੇ ਨੇ ਚੀਮਾ ਸਾਹਿਬ ਕਿ ਅਸੀਂ 395 ਕਰੋੜ ਰੁਪਇਆ ਇਕੱਠਾ ਕਰਾਂਗੇ। ਜਿਹੜਾ ਡੀਜ਼ਲ ਪੈਟਰੋਲ ਹੈ ਨਾ, ਜਦੋਂ ਭਾਰਤ ਸਰਕਾਰ ਵਧਾਉਂਦੀ ਆ, ਆਪਾਂ ਉਹਦਾ ਵਿਰੋਧ ਕਰਦੇ ਆ। ਹੁਣ ਤੁਸੀਂ ਦੇਖੋ ਵੀ ਇਹ ਭਾਰਤ ਸਰਕਾਰ ਨੇ ਨਹੀਂ, ਇਹ ਪੰਜਾਬ ਸਰਕਾਰ ਨੇ ਵੈਟ ਵਧਾਇਆ। ਦੂਜਾ ਜਿਹੜਾ ਗਲਤ ਫੈਸਲਾ ਕੀਤਾ, ਤੁਸੀਂ ਦੇਖੋ ਰੋਡਵੇਜ ਜਿਹੜਾ PRTC ਆ, ਉਸ ਦੇ ਕਿਰਾਏ ਦੇ ਵਿੱਚ ਇਹਨਾਂ ਨੇ 22 ਪੈਸੇ ਦਾ ਵਾਧਾ ਕਰਤਾ ਪਰ ਕਿਲੋਮੀਟਰ। ਮੈਂ ਕਹਿੰਦਾ ਵੀ ਸਰਕਾਰ ਨੇ ਲੋਕਾਂ ਨੂੰ ਰਾਹਤ ਤਾਂ ਕੀ ਦੇਣੀ ਸੀ, ਉਲਟਾ ਲੋਕਾਂ ਦਾ ਜਿਹੜਾ ਨਿਚੋੜ ਆ, ਉਹਨਾਂ ਦਾ ਜਮੀ ਖੂਨ ਚੂਸ ਰਹੀ ਆ।
ਜੀ, ਸੀਐਮ ਭਗਵੰਤ ਮਾਨ ਕਹਿੰਦੇ ਨੇ ਕਿ ਜਿਹੜਾ ਟੈਕਸ ਦਾ ਪੈਸਾ ਹੁੰਦਾ ਸਾਡੇ ਕੋਲ ਆਉਂਦਾ, ਉਹ ਟੈਕਸ ਦਾ ਪੈਸਾ ਅਸੀਂ ਲੋਕਾਂ 'ਚ ਵੰਡਣਾ, ਅਸੀਂ ਲੋੜਵੰਦਾਂ ਨੂੰ ਵੰਡਣਾ, ਪੂਰੇ ਸੂਬੇ ਦੇ ਲੋਕਾਂ ਨੂੰ ਸਕੀਮਾਂ ਦੇਣੀਆਂ ਨੇ ਵੱਡੀਆਂ ਵੱਡੀਆਂ, ਬਹੁਤ ਸਹੂਲਤਾਂ ਦੇ ਰਹੇ ਹਾਂ।
ਬਿਲਕੁਲ ਗਲਤ ਗੁੰਮਰਾਹ ਕਰ ਰਹੇ ਆ ਜੀ, ਗੱਲਾਂ ਦੀ ਜਾਦੂਗਰੀ ਹੈ ਮਾਨ ਸਾਹਿਬ ਕੋਲੇ, ਇਸ ਤੋਂ ਇਲਾਵਾ ਕੁਝ ਨਹੀਂ। ਇਹ ਕਹਿੰਦੇ ਅਸੀਂ ਇਹ ਪੈਸੇ ਨਾਲ ਲੋਕਾਂ ਨੂੰ ਸਹੂਲਤ ਦੇਵਾਂਗੇ। 800 ਕਰੋੜ ਰੁਪਈਆ ਇਹਨਾਂ ਨੇ ਇਸ਼ਤਿਹਾਰਬਾਜ਼ੀ ਤੇ ਲਾਤਾ, ਵੱਡੇ ਵੱਡੇ ਪੋਸਟਰ ਲਾਤੇ। ਅੱਜ 392, 95 ਕਰੋੜ ਰੁਪਏ ਦੀ ਲੋੜ ਨਹੀਂ ਪੈਣੀ ਸੀ। ਹਰ ਬੰਦਾ ਟੈਕਸ ਦੇ ਰਿਹਾ, ਪਰ ਉਹਨੂੰ ਉਲਟਾ ਵਾਪਸ ਮਿਲ ਕੀ ਰਿਹਾ? ਮਹਿੰਗਾਈ।
ਪਰ ਵੈਸੇ ਸਰਕਾਰ ਇਹ ਵੀ ਗੱਲ ਕਹਿ ਰਹੀ ਹੈ ਕਿ ਹਰ ਸਰਕਾਰ ਜਦੋਂ ਕੋਈ ਵੀ ਹੁੰਦੀ ਆ, ਚਾਹੇ ਪਹਿਲਾਂ ਕਾਂਗਰਸ ਸਰਕਾਰ ਰਹੀ ਆ, ਪਹਿਲਾਂ ਸ਼੍ਰੋਮਣੀ ਅਕਾਲੀ ਦਲ ਰਹੀ ਆ, ਹਰ ਸਰਕਾਰ ਜਦੋਂ ਕੋਈ ਲੋੜ ਹੁੰਦਾ, ਜਦੋਂ ਕੋਈ ਸਟੇਟ ਤੇ ਬਿਪਤਾ ਪੈਂਦੀ ਆ, ਕੋਈ ਸੂਬੇ ਤੇ ਬਿਪਤਾ ਪੈਂਦੀ ਆ, ਉਦੋਂ ਐਵੇਂ ਵੈਟ ਦਾ ਵਾਧ ਘਾਟ ਹੁੰਦੀ ਰਹਿੰਦੀ ਆ, ਉਹ ਕਰਨੀ ਪੈਂਦੀ ਆ, ਉਹ ਮਜਬੂਰੀ ਬਣ ਜਾਂਦੀ ਆ।
ਮਾਝਾ ਸਾਹਿਬ, ਕੈਗ ਦੀ ਰਿਪੋਰਟ ਆ, ਪਿਛਲੇ ਜਿਹੜਾ ਸਮੇਂ ਦੇ ਵਿੱਚ ਪਿਛਲੀਆਂ ਸਰਕਾਰਾਂ ਰਹੀਆਂ, ਜਿਹੜਾ ਉਸ ਟਾਈਮ ਉਹ ਤਕਰੀਬਨ ਜਿਹੜਾ ਕਰਜ਼ ਸੀ ਉਹ ਆਹ 2 ਸਾਲ ਦੇ ਵਿੱਚ ਦੁੱਗਣਾ ਹੋ ਗਿਆ। ਆਹ ਇਸ਼ਤਿਹਾਰਬਾਜ਼ੀ ਮਾੜੀ ਜਿਹੀ ਚੀਜ਼ ਕਰਦੇ ਆ, ਏਡੇ ਏਡੀਆਂ ਫਲੈਕਸਾਂ ਜਿਹੜੇ, ਮਾਫੀ ਚਾਹੁੰਦਾ, ਇਹੋ ਜਿਹੇ ਵੱਡੇ ਵੱਡੇ ਜਿਹੜੇ ਪੰਜਾਬ ਦੇ ਚੈਨਲ ਆ ਜਿਹੜੇ, ਉਹਨਾਂ ਤੇ ਵੀ ਹਜ਼ਾਰਾਂ ਕਰੋੜ ਰੁਪਈਆ ਜਿਹੜੀ ਸਰਕਾਰ ਆ ਉਹ ਫੂਕ ਰਹੀ ਹੈ ਸਿਰਫ ਆਪਣੀ ਫੋਕੀ ਇਸ਼ਤਿਹਾਰਬਾਜ਼ੀ ਤੇ ਆਪਣੀ ਫੋਕੀ ਟੌਰ ਲਈ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਸਰਕਾਰ ਨੇ ਵੱਡੇ ਫੈਸਲੇ ਲਏ ਨੇ। ਪੰਜਾਬ ਸਰਕਾਰ ਨੇ ਡੀਜ਼ਲ ਪੈਟਰੋਲ ਤੇ ਵੈਟ ਵਧਾਇਆ। ਪੰਜਾਬ ਸਰਕਾਰ ਨੇ ਜੇ ਗੱਲਬਾਤ ਕਰੀਏ ਤਾਂ ਉਸ ਤੋਂ ਬਾਅਦ ਜਿਹੜੇ ਕਿਰਾਏ ਨੇ, PRTC ਦੇ ਕਿਰਾਏ ਨੇ, ਉਹ ਵੀ ਵਧਾਏ ਗਏ ਨੇ ਕਾਫੀ, ਮਤਲਬ ਆਮ ਪਬਲਿਕ ਤੇ ਵਜ਼ਨ ਵਧਿਆ। ਸਾਡੇ ਨਾਲ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਨੇ ਗੁਰਪ੍ਰੀਤ ਸਿੰਘ ਕੰਦੋਲਾ। ਕੰਦੋਲਾ ਸਾਹਿਬ, ਵੱਡੇ ਫੈਸਲੇ ਲਏ ਨੇ ਸਰਕਾਰ ਨੇ, ਵੈਟ 'ਚ ਵੀ ਕੁਝ ਵਾਧਾ ਕੀਤਾ ਗਿਆ ਤੇ ਬਾਕੀ ਬਿਜਲੀ ਸਬਸਿਡੀ ਬਾਰੇ ਵੀ ਇਹ ਵੀ ਗੱਲਬਾਤ ਸਾਹਮਣੇ ਆ ਰਹੀ ਆ। ਕਿਵੇਂ ਦੇਖਦੇ ਹੋ ਤੁਸੀਂ ਕਿ ਸਰਕਾਰ ਨੂੰ ਚਲਾਉਣ ਵਾਸਤੇ ਇੰਨਾ ਕੁ ਕਰਨਾ ਪੈਂਦਾ, ਸਰਕਾਰ ਇਹ ਕਹਿ ਰਹੀ ਹੈ?
ਪਹਿਲਾਂ ਤਾਂ ਮਾਝਾ ਸਾਹਿਬ, ਤੁਹਾਡਾ ਤੇ ਤੁਹਾਡੇ ਸੈਂਟਰਲ ਟੀਵੀ ਦਾ ਬਹੁਤ ਬਹੁਤ ਧੰਨਵਾਦ।
ਤੁਸੀਂ ਇਹ ਲੋਕਾਂ ਦੀ ਜਿਹੜੀ ਮੰਗ ਆ, ਜਿਹਦਾ ਲੋਕ ਵਿਰੋਧ ਕਰ ਰਹੇ ਨੇ, ਉਸ ਦੇ ਸਬੰਧ 'ਚ ਮੈਨੂੰ ਬੋਲਣ ਦਾ ਮੌਕਾ ਦਿੱਤਾ। ਜਿੱਥੋਂ ਤੱਕ ਸਰਕਾਰ ਦੇ ਫੈਸਲਿਆਂ ਦੀ ਗੱਲ ਆ, ਮੈਂ ਸਮਝਦਾ ਕਿ ਬਹੁਤ ਆਸਾਂ ਤੇ ਉਮੀਦਾਂ ਨਾਲ ਪੰਜਾਬ ਦੇ ਲੋਕਾਂ ਨੇ ਸਰਕਾਰ ਚੁਣੀ ਸੀ ਕਿ ਸਾਡੀ ਆਪਣੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਇਹਨਾਂ ਨੇ ਲੋਕਾਂ ਨੂੰ ਵਰਗਲਾਇਆ ਵੀ ਇਸ ਢੰਗ ਨਾਲ ਸੀ ਕਿ ਤੁਹਾਡੀ ਸਰਕਾਰ ਆ, ਤੁਹਾਡੇ ਦੁਆਰਾ ਚੁਣੀ ਜਾਵੇ। 92 ਬੰਦੇ ਜਿਤਾਏ, ਬਹੁਤ ਵੱਡੇ ਮਾਰਜਨ ਨਾਲ ਬੰਦੇ ਜਿੱਤੇ, ਤੇ ਉਸ ਤੋਂ ਬਾਅਦ ਸਰਕਾਰ ਬਦਲਣ ਸਾਰ ਇਹਨਾਂ ਦਾ ਰੰਗ ਢੰਗ ਆ ਜਿਹੜਾ ਉਹ ਬਦਲ ਗਿਆ। ਆਮ ਤੋਂ ਹਟ ਕੇ ਖਾਸ ਲੋਕਾਂ ਦੀ ਸਰਕਾਰ ਬਣ ਗਈ। ਅੱਜ 2.5 ਸਾਲ ਬਾਅਦ ਇਹਨਾਂ ਕੋਲੇ, 2.25 ਸਾਲ ਬਾਅਦ ਆਪਣੀ ਕਾਰਗੁਜ਼ਾਰੀ ਦੱਸਣ ਨੂੰ ਕੱਖ ਨਹੀਂ। ਉਲਟਾ ਤੁਸੀਂ ਦੇਖੋ, ਕੱਲ੍ਹ ਦੇ ਵਿੱਚ ਤਿੰਨ ਇਹੋ ਜਿਹੇ ਫੈਸਲੇ ਆ, ਜਿਹੜਾ ਫੈਸਲਾ ਹਰ ਇੱਕ ਜਿਹੜਾ ਆਮ ਨਾਗਰਿਕ ਆ ਪੰਜਾਬ ਦਾ, ਉਹਦੀ ਜੇਬ ਨਾਲ ਜੁੜਦਾ। ਪਹਿਲਾਂ ਹੀ ਲੋਕ ਆ ਜਿਹੜੇ ਮਹਿੰਗਾਈ ਦੇ ਝੰਬੇ ਪਏ ਆ, ਉਲਟਾ ਤੁਸੀਂ ਦੇਖੋ ਬਿਜਲੀ ਵੀ ਮਹਿੰਗੀ ਕਰਤੀ 3 ਰੁਪਏ ਯੂਨਿਟ ਦੇ ਕਰੀਬ, ਤੇ ਉਸ ਤੋਂ ਇਲਾਵਾ ਜਿਹੜਾ ਡੀਜ਼ਲ ਪੈਟਰੋਲ ਆ ਉਹਦੇ ਤੇ ਵੈਟ ਵੱਧ ਗਿਆ, ਤੇ ਬੜੇ ਮਾਣ ਨਾਲ ਦੱਸ ਰਹੇ ਨੇ ਚੀਮਾ ਸਾਹਿਬ ਕਿ ਅਸੀਂ 395 ਕਰੋੜ ਰੁਪਈਆ ਇਕੱਠਾ ਕਰਾਂਗੇ। ਉਹ ਜਿਹੜਾ 395 ਕਰੋੜ ਰੁਪਈਆ ਉਹ ਆਉਣਾ ਕਿਹਦੀ? ਉਹ ਆਮ ਲੋਕਾਂ ਦੀ ਜੇਬ ਦਾ ਪੈਸਾ, ਜਿਹੜੇ ਹਰ ਬੰਦੇ ਨੇ ਆਪਣਾ ਢਿੱਡ ਭਰਨ ਲਈ ਕੋਈ ਨਾ ਕੋਈ ਕਾਰੋਬਾਰ ਕਰਨਾ। ਸਭ ਤੋਂ ਵੱਡੀ ਮਾਰ ਜਿਹੜੀ ਡੀਜ਼ਲ ਪੈਟਰੋਲ ਦੀ ਆ ਨਾ, ਜਿਹੜੇ ਲੋਕ ਟੈਕਸੀ ਚਲਾਉਂਦੇ ਆ ਜਾਂ ਜਿਹੜੇ ਕੋਈ ਟਰੱਕਾਂ ਨਾਲ ਇਹਦਾ ਆਉਣ ਜਾਣ ਦਾ, ਲੈ ਕੇ ਆਉਣ ਦਾ ਪ੍ਰਬੰਧ ਕਰਦੇ ਆ, ਟਰੱਕ ਯੂਨੀਅਨਾਂ ਬਣੀਆਂ ਨੇ, ਬੱਸਾਂ ਵਾਲੇ ਨੇ ਜਿਹੜੇ, ਸਾਰੀਆਂ ਜਾਣੀ ਚੀਜ਼ਾਂ ਤੇ ਬੋਝ ਪੈ ਗਿਆ ਇੱਕਦਮ।
ਤੁਸੀਂ ਇਹ ਕਹਿ ਰਹੇ ਹੋ ਕਿ ਡੀਜ਼ਲ ਪੈਟਰੋਲ ਨਾਲ ਸਾਰਾ ਸਿਸਟਮ ਚੱਲਦਾ, ਕਿ ਡੀਜ਼ਲ ਪੈਟਰੋਲ ਜੇ ਮਹਿੰਗਾ ਹੋ ਗਿਆ ਤਾਂ ਸਾਰੀ ਚੀਜ਼ ਮਹਿੰਗੀ ਹੋ ਜਾਣੀ ਆ, ਜਿਹੜੀ ਕਿਤੇ ਨਾ ਕਿਤੇ ਦੂਰੋਂ ਆਉਂਦੀ ਆ, ਕੋਈ ਗੱਡੀਆਂ 'ਚ ਆਉਂਦੀ ਆ, ਟਰੱਕਾਂ 'ਚ ਆਉਂਦੀ ਆ, ਕੋਈ ਵੱਡੇ ਟਰਾਲਿਆਂ 'ਚ ਆਉਂਦੀ ਆ, ਕਿ ਉਹ ਤੇ ਇਫੈਕਟ ਪੈਣਾ ਹੀ ਪੈਣਾ।
ਬਿਲਕੁਲ, ਮੈਂ ਉਹੀ ਕਹਿ ਰਿਹਾ ਜੀ ਵੀ ਇਹ ਇੱਕ ਆਮ ਲੋਕਾਂ ਦੀ ਨਬਜ਼ ਨਾਲ ਜੁੜਿਆ ਹੋਇਆ ਮਸਲਾ। ਜਿਹੜਾ ਡੀਜ਼ਲ ਪੈਟਰੋਲ ਹੈ ਨਾ, ਜਦੋਂ ਭਾਰਤ ਸਰਕਾਰ ਵਧਾਉਂਦੀ ਆ, ਆਪਾਂ ਉਹਦਾ ਵਿਰੋਧ ਕਰਦੇ ਆ। ਹੁਣ ਤੁਸੀਂ ਦੇਖੋ ਵੀ ਇਹ ਭਾਰਤ ਸਰਕਾਰ ਨੇ ਨਹੀਂ, ਇਹ ਪੰਜਾਬ ਸਰਕਾਰ ਨੇ ਵੈਟ ਵਧਾਇਆ, ਜਿਹੜੇ ਨੂੰ ਘਟਾਉਣ ਦੀ ਲੋੜ ਤੀ ਬਲਕਿ, ਕਿਉਂਕਿ ਪਹਿਲਾਂ ਹੀ ਜਿਹੜਾ ਵੈਟ ਆ ਪੰਜਾਬ ਸਰਕਾਰ ਦਾ ਪਹਿਲਾਂ ਹੀ ਬਹੁਤ ਜ਼ਿਆਦਾ ਆ, ਇਸ ਨੂੰ ਹੋਰ ਘੱਟ ਕੀਤਾ ਜਾ ਸਕਦਾ ਸੀ। ਪਿਛਲੀ ਗੌਰਮੈਂਟ 'ਚ ਚੰਨੀ ਸਾਹਿਬ ਨੇ ਆ ਕੇ ਇਸ ਨੂੰ ਘੱਟ ਕੀਤਾ ਵੀ, ਪੈਟਰੋਲ ਡੀਜ਼ਲ ਤੇ ਵੈਟ ਘਟਾਇਆ ਤੇ ਉਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਰਾਹਤ ਮਿਲੀ। ਇਸ ਕਰਕੇ ਮੈਂ ਕਹਿਣਾ ਵੀ ਜਿਹੜੇ ਡੀਜ਼ਲ ਪੈਟਰੋਲ ਦੇ ਰੇਟ ਵਧੇ ਆ ਨਾ, ਇਹ ਚੀਮਾ ਸਾਹਿਬ ਜ਼ਰੂਰ ਲੋਕਾਂ ਦੀ ਜੇਬਾਂ 'ਚੋਂ 395 ਕਰੋੜ ਜਿਹੜਾ ਕਰੋੜ ਰੁਪਈਆ ਕਢਾ ਲੈਣਗੇ, ਪਰ ਲੋਕ ਆ ਜਿਹੜੇ ਇਸ ਗੱਲ ਤੋਂ ਬਹੁਤ ਦੁਖੀ ਨੇ, ਨਾਖੁਸ਼ ਨੇ, ਕਿਉਂਕਿ ਇਹ ਜਿਵੇਂ ਤੁਸੀਂ ਕਿਹਾ ਕਿ ਹਰ ਇੱਕ ਬੰਦੇ ਨੇ, ਚਾਹੇ ਆਪਾਂ ਕੋਈ ਚੀਜ਼ ਖਾਣੀ ਆ, ਉਹ ਵੀ ਟਰਾਂਸਪੋਰਟ ਰਾਹੀਂ ਸਾਡੇ ਘਰਾਂ ਤੱਕ ਆਉਣੀ ਆ, ਕਿਤੇ ਅਨਾਜ ਜਾਣਾ ਉਹ ਵੀ ਟਰਾਂਸਪੋਰਟ ਰਾਹੀਂ ਜਾਣਾ, ਕਿਤੇ ਆਮ ਲੋਕਾਂ ਨੇ ਜਾਣਾ ਉਹ ਵੀ ਟਰਾਂਸਪੋਰਟ ਰਾਹੀਂ ਜਾਣਾ, ਜੇ ਕੋਈ ਕਿਸੇ ਨੇ ਕਿਸੇ ਟੂਰ ਤੇ ਜਾਣਾ ਉਹ ਵੀ ਟਰਾਂਸਪੋਰਟਰ ਨੂੰ ਜਾਂ ਟੈਕਸੀ ਨੂੰ ਲੈ ਕੇ ਜਾਣਾ। ਇਹ ਬਹੁਤ ਹੀ ਇਹਨਾਂ ਨੇ ਜਿਹੜਾ ਲੋਕ ਮਾਰੂ ਫੈਸਲਾ ਜਿਹੜਾ ਇਹ ਡੀਜ਼ਲ ਪੈਟਰੋਲ ਵਾਲੇ ਰੇਟ ਵਧਾਏ ਆ। ਇਸ ਤੋਂ ਇਲਾਵਾ ਦੂਜਾ ਜਿਹੜਾ ਗਲਤ ਫੈਸਲਾ ਕੀਤਾ, ਤੁਸੀਂ ਦੇਖੋ ਰੋਡਵੇਜ ਜਿਹੜਾ PRTC ਆ, ਉਸ ਦੇ ਕਿਰਾਏ ਦੇ ਵਿੱਚ ਇਹਨਾਂ ਨੇ 22 ਪੈਸੇ ਦਾ ਵਾਧਾ ਕਰਤਾ ਪਰ ਕਿਲੋਮੀਟਰ।
ਹੁਣ ਤੁਸੀਂ 22 ਪੈਸੇ ਆਪਾਂ ਨੂੰ ਬਹੁਤ ਛੋਟੇ ਲੱਗਦੇ ਆ, ਪਰ ਜਿਹੜੇ ਬੰਦੇ ਨੇ ਹਰ ਰੋਜ਼ ਮੰਨ ਲਓ ਇੱਥੋਂ 40 ਕਿਲੋਮੀਟਰ ਪਟਿਆਲਾ ਜਿਹਨੇ ਜਾਣਾ, ਉਹਦੇ ਤੇ 8-9 ਰੁਪਏ ਦਾ ਬੋਝ ਆ ਜਿਹੜਾ ਉਹ ਹਰ ਰੋਜ਼ ਇੱਕ ਪਾਸੇ ਦਾ ਵੱਧ ਗਿਆ। ਇੱਕ ਪਾਸੇ ਦਾ ਮਤਲਬ ਜਿਹੜੇ ਨੇ ਰੋਜ਼ ਅਪ ਡਾਊਨ ਕਰਨਾ, 9 ਦੂਣੀ 18 ਰੁਪਏ ਉਹਦਾ ਕਿਰਾਇਆ ਵੱਧ ਗਿਆ। ਤੁਸੀਂ ਇੱਕ ਬੰਦੇ ਦਾ ਜੇ ਤੁਸੀਂ 18-20 ਰੁਪਏ ਲਾਉਂਦੇ ਹੋ ਤਾਂ ਉਹ ਮਹੀਨੇ ਦਾ ਉਹਦਾ 600 ਰੁਪਇਆ ਐਕਸਟਰਾ ਲੱਗਣ ਲੱਗ ਗਿਆ। ਮੈਂ ਕਹਿੰਦਾ ਵੀ ਸਰਕਾਰ ਨੇ ਲੋਕਾਂ ਨੂੰ ਰਾਹਤ ਤਾਂ ਕੀ ਦੇਣੀ ਸੀ, ਉਲਟਾ ਲੋਕਾਂ ਦਾ ਜਿਹੜਾ ਨਿਚੋੜ ਆ ਉਹਨਾਂ ਦਾ ਜਮੀ ਖੂਨ ਚੂਸ ਰਹੀ ਆ। ਜਿਹੜੇ ਪਹਿਲਾਂ ਉਹ ਆਪਣਾ ਜਿਹੜਾ ਟਾਈਮ ਪਾਸ ਟਪਾ ਰਹੇ ਆ, ਕਿਉਂਕਿ ਪੰਜਾਬ ਦੇ ਵਿੱਚ ਨਾ ਤਾਂ ਇਹਨਾਂ ਤੋਂ ਕੋਈ ਰੁਜ਼ਗਾਰ ਦਾ ਪ੍ਰਬੰਧ ਹੋਇਆ, ਨਾ ਕੋਈ ਇੱਥੇ ਨਵੀਆਂ ਇੰਡਸਟਰੀਆਂ ਆਈਆਂ।
ਪਰ ਕੰਦੋਲਾ ਜੀ, ਸੀਐਮ ਭਗਵੰਤ ਮਾਨ ਕਹਿੰਦੇ ਨੇ ਕਿ ਜਿਹੜਾ ਟੈਕਸ ਦਾ ਪੈਸਾ ਹੁੰਦਾ ਸਾਡੇ ਕੋਲ ਆਉਂਦਾ, ਉਹ ਟੈਕਸ ਦਾ ਪੈਸਾ ਅਸੀਂ ਲੋਕਾਂ 'ਚ ਵੰਡਣਾ, ਅਸੀਂ ਲੋੜਵੰਦਾਂ ਨੂੰ ਵੰਡਣਾ, ਪੂਰੇ ਸੂਬੇ ਦੇ ਲੋਕਾਂ ਨੂੰ ਸਕੀਮਾਂ ਦੇਣੀਆਂ ਨੇ ਵੱਡੀਆਂ ਵੱਡੀਆਂ, ਬਹੁਤ ਸਹੂਲਤਾਂ ਦੇ ਰਹੇ ਹਾਂ ਤੇ ਦਿੰਦੇ ਰਹਾਂਗੇ। ਉਹ ਪੈਸਾ ਘੁੰਮਦਾ ਕਿ ਖੜਦਾ ਨਹੀਂ। ਪਹਿਲਾਂ ਕਾਂਗਰਸੀਆਂ ਨੇ ਉਹ ਪੈਸਾ ਜ਼ਬਤ ਕਰ ਲਿਆ, ਰੋਕ ਲਿਆ ਉਹ ਸਰਕਲ ਜਿਹੜਾ ਇਹ ਚੱਲ ਰਿਹਾ ਸੀ ਕਿ ਅਸੀਂ ਤਾਂ ਉਹ ਸਰਕਲ ਘੁਮਾ ਰਹੇ ਹਾਂ, ਸਾਰਾ ਪੈਸਾ ਕੱਲੇ ਕੱਲੇ ਪੰਜਾਬ ਦੇ ਵੋਟਰ ਨੂੰ ਵੰਡ ਦੇਣਾ, ਕੱਲੇ ਕੱਲੇ ਵਾਸੀ ਨੂੰ ਵੰਡ ਦੇਣਾ।
ਬਿਲਕੁਲ ਗਲਤ ਗੁੰਮਰਾਹ ਕਰ ਰਹੇ ਆ ਜੀ, ਗੱਲਾਂ ਦੀ ਜਾਦੂਗਰੀ ਹੈ ਮਾਨ ਸਾਹਿਬ ਕੋਲੇ, ਇਸ ਤੋਂ ਇਲਾਵਾ ਕੁਝ ਨਹੀਂ। ਹਜ਼ਾਰਾਂ ਕਰੋੜ ਰੁਪਏ ਦਾ ਆਰਡੀਐਫ ਆ ਜਿਹੜਾ ਕੇਂਦਰ ਸਰਕਾਰ ਨੇ ਰੋਕ ਰੱਖਿਆ, ਉਹਦੇ ਤੇ ਇਹ ਹੁਣ ਤੱਕ ਕੋਈ ਇਹੋ ਜਿਹਾ ਸਟੈਂਡ ਨਹੀਂ ਲੈ ਸਕੇ ਕਿ ਆਪਣਾ ਪੈਸਾ ਕੇਂਦਰ ਸਰਕਾਰ ਨੇ ਕਿਉਂ ਰੋਕ ਰੱਖਿਆ। ਉਹ ਉਹਨਾਂ ਦੀ ਦਲੀਲ ਹੈ ਸੈਂਟਰ ਦੀ ਕਿ ਇਹਨਾਂ ਨੇ 2.5 ਸਾਲ ਦੇ ਵਿੱਚ ਸਾਡੀਆਂ ਸਕੀਮਾਂ ਦਾ ਜਿਹੜਾ ਪੈਸਾ ਸਹੀ ਨਹੀਂ ਵਰਤਿਆ। ਉਹਨਾਂ ਨੇ ਉਹ ਆਰਡੀਐਫ ਆ ਜਿਹੜਾ ਪੰਜਾਬ ਦਾ ਪੈਸਾ, ਪੰਜਾਬ ਦੇ ਟੈਕਸ ਦਾ ਪੈਸਾ, ਉਹ ਰੋਕ ਰੱਖਿਆ। ਇਹ ਕਹਿੰਦੇ ਅਸੀਂ ਇਹ ਪੈਸੇ ਨਾਲ ਲੋਕਾਂ ਨੂੰ ਸਹੂਲਤ ਦੇਵਾਂਗੇ। 800 ਕਰੋੜ ਰੁਪਈਆ ਇਹਨਾਂ ਨੇ ਇਸ਼ਤਿਹਾਰਬਾਜ਼ੀ ਤੇ ਲਾਤਾ, ਵੱਡੇ ਵੱਡੇ ਪੋਸਟਰ ਲਾਤੇ। 300 ਅੱਜ 392 95 ਕਰੋੜ ਰੁਪਏ ਦੀ ਲੋੜ ਨਹੀਂ ਪੈਣੀ ਸੀ ਜੇ ਉਹ ਜਿਹੜੀ ਇਹਨਾਂ ਨੇ ਫੋਕੀ ਆਪਣੀ ਟੌਰ ਬਣਾਉਣ ਨੂੰ ਜਿਹੜਾ ਇਸ਼ਤਿਹਾਰਬਾਜ਼ੀ ਤੇ ਪੈਸਾ ਖਰਾਬ ਕੀਤਾ ਨਾ, ਉਹ 800 ਕਰੋੜ ਰੁਪਇਆ। ਤੇ ਉਹ 800 ਕਰੋੜ ਰੁਪਇਆ ਕਿੰਨਾ ਤੁਸੀਂ ਦੇਖੋ, ਇਹ 395 ਹੈ, 395 ਹੋਰ ਬਣਦਾ ਸੀ। ਜੇ ਲੋਕਾਂ ਨੂੰ ਦੇਣਾ ਚਾਹੁੰਦੇ ਤਾਂ ਜਿਹੜਾ ਸੈਂਟਰ ਸਰਕਾਰ ਨੇ ਪੈਸਾ ਰੋਕ ਰੱਖਿਆ ਉਹ ਪਲੱਸ, ਕਿਉਂਕਿ ਹਰ ਆਦਮੀ ਆ ਜਿਹੜਾ ਸਵੇਰੇ ਘਰੋਂ ਨਿਕਲਦਾ, ਜਿਹੜਾ ਕੋਈ ਸ਼ਰਟ ਲੈਂਦਾ ਉਹ 'ਤੇ ਵੀ ਟੈਕਸ ਦਿੰਦਾ, ਚੀਨੀ ਲੈਂਦਾ ਉਹ 'ਤੇ ਵੀ ਟੈਕਸ ਦਿੰਦਾ, ਚਾਹ ਪੱਤੀ ਲੈਂਦਾ ਉਹ 'ਤੇ ਵੀ ਟੈਕਸ ਦਿੰਦਾ। ਹਰ ਬੰਦਾ ਟੈਕਸ ਦੇ ਰਿਹਾ, ਪਰ ਉਹਨੂੰ ਉਲਟਾ ਵਾਪਸ ਮਿਲ ਕੀ ਰਿਹਾ? ਮਹਿੰਗਾਈ। ਉਲਟਾ ਉਹਨੂੰ ਜਿਹੜੀ ਆਪਾਂ ਚੀਜ਼ ਲੈਣ ਜਾਂਦੇ ਹਾਂ ਉਹਦੇ ਰੇਟ ਵੱਧ ਰਹੇ ਆ। ਇੱਥੋਂ ਤੱਕ ਕਿ ਚੁੱਪ ਚਪੀਤੇ ਇਹਨਾਂ ਨੇ, ਆਉਣ ਵਾਲੇ ਦਿਨਾਂ 'ਚ ਇਹ ਖੁਲਾਸਾ ਹੋਊਗਾ ਕਿ ਇਹਨਾਂ ਨੇ ਜਿਹੜੇ ਕਲੈਕਟਰ ਰੇਟ ਆ ਜ਼ਮੀਨਾਂ ਦੇ, ਜਿਹੜੇ ਆਪਣੇ ਪਲਾਟਾਂ ਦੇ, ਉਹ ਕਲੈਕਟਰ ਰੇਟਾਂ 'ਚ ਵੀ ਭਾਰੀ ਵਾਧਾ ਕੀਤਾ। ਜਿਹੜਾ ਮਾਲ ਮਹਿਕਮਾ, ਇਹ ਜਿਹੜੀ ਸਰਕਾਰ ਆ ਇਹਨੂੰ ਚਲਾਉਣ ਵਾਲਾ ਵੱਡਾ ਮਹਿਕਮਾ, ਮਾਲ ਤੇ ਆਪਣਾ ਐਕਸਾਈਜ਼ ਆ ਜਿਹੜਾ ਨਾ, ਇਹ ਦੋ ਵੱਡੇ ਮਹਿਕਮੇ ਆ ਜਿਨ੍ਹਾਂ ਨਾਲ ਸਰਕਾਰ ਚੱਲਦੀ ਆ। ਪਰ ਤੁਸੀਂ ਦੇਖ ਲਓ ਦੋਨੇ ਪਾਸੇ ਉੱਧਰ ਵੀ ਲੋਕਾਂ ਦੀ ਜੇਬ ਤੇ ਡਾਕਾ ਮਾਰਿਆ। ਸੋ ਮੈਂ ਸਮਝਦਾ ਮਾਨ ਸਾਹਿਬ ਨੂੰ ਇਹ ਗੱਲਾਂ ਜਿਹੜੀਆਂ ਇਹ ਗੋਲਮੋਲ ਗੱਲਾਂ ਛੱਡ ਕੇ ਪਹਿਲਾਂ ਤਾਂ ਜਿਹੜਾ ਪੰਜਾਬ ਦਾ ਪੈਸਾ ਕੇਂਦਰ ਨੇ ਰੋਕ ਰੱਖਿਆ ਆਰਡੀਐਫ, ਉਹ ਇੱਥੇ ਮੀਟਿੰਗ ਬੁਲਾਉਣ, ਇਹ ਸਾਰੀਆਂ ਧਿਰਾਂ ਦੀ ਮੀਟਿੰਗ ਬੁਲਾਉਣ, ਜਿੰਨੇ ਐਮਪੀ ਪੰਜਾਬ ਤੋਂ ਜਿੱਤੇ ਆ, ਜਿੰਨੇ ਇਹਨਾਂ ਨੇ ਚਾਹੇ 7 ਗੂੰਗੇ ਬੋਲੇ ਰਾਜ ਸਭਾ ਦੇ ਲਾਏ ਆ, 13 7 ਲਾ ਕੇ ਆਪਣਾ ਇਹ 20 ਬਣ ਗਏ। ਇਹ 20 ਦੇ 20 ਐਮਪੀਆਂ ਨੂੰ ਇੱਥੇ ਇੱਕ ਮੀਟਿੰਗ ਬੁਲਾਉਣ, ਪੰਜਾਬ ਦੇ ਹੱਕ ਦੀ ਗੱਲ ਕਰਨ ਲਈ ਕੇਂਦਰ ਸਰਕਾਰ ਦੇ ਲਵੇ ਸਾਰੇ ਇਕੱਠੇ ਹੋ ਕੇ ਜਾਣ ਕਿ ਇਹ ਜਿਹੜਾ ਪੰਜਾਬ ਦਾ ਪੈਸਾ ਸਾਡਾ ਇਹ ਕਿਉਂ ਨਹੀਂ ਰਿਲੀਜ਼ ਕਰਦੇ। ਉਹ ਪੈਸੇ ਕਾਰਨ ਇਹਨਾਂ ਨੂੰ ਹੋਰ ਲੋਕਾਂ ਦੀਆਂ ਜੇਬਾਂ ਤੇ ਜਿਹੜੇ ਕੱਟ ਲਾਉਣੇ ਪੈ ਰਹੇ ਆ।
ਬਿਲਕੁਲ, ਵੈਸੇ ਸਰਕਾਰ ਇਹ ਵੀ ਗੱਲ ਕਹਿ ਰਹੀ ਹੈ ਕਿ ਹਰ ਸਰਕਾਰ ਜਦੋਂ ਕੋਈ ਵੀ ਹੁੰਦੀ ਆ, ਚਾਹੇ ਪਹਿਲਾਂ ਕਾਂਗਰਸ ਸਰਕਾਰ ਰਹੀ ਆ, ਪਹਿਲਾਂ ਸ਼੍ਰੋਮਣੀ ਅਕਾਲੀ ਦਲ ਰਹੀ ਆ, ਹਰ ਸਰਕਾਰ ਜਦੋਂ ਕੋਈ ਲੋੜ ਹੁੰਦਾ, ਜਦੋਂ ਕੋਈ ਸਟੇਟ ਤੇ ਵਿਪਤਾ ਪੈਂਦੀ ਆ, ਕੋਈ ਸੂਬੇ ਤੇ ਵਿਪਤਾ ਪੈਂਦੀ ਆ, ਉਦੋਂ ਐਵੇਂ ਵੈਟ ਦਾ ਵਾਧ ਘਾਟ ਹੁੰਦੀ ਰਹਿੰਦੀ ਆ, ਉਹ ਕਰਨੀ ਪੈਂਦੀ ਆ, ਉਹ ਮਜਬੂਰੀ ਬਣ ਜਾਂਦੀ ਹੈ ਇੱਕ।
ਮਾਝਾ ਸਾਹਿਬ, ਕੈਗ ਦੀ ਰਿਪੋਰਟ ਆ, ਪਿਛਲੇ ਜਿਹੜਾ ਸਮੇਂ ਦੇ ਵਿੱਚ ਪਿਛਲੀਆਂ ਸਰਕਾਰਾਂ ਰਹੀਆਂ, ਜਿਹੜਾ ਉਸ ਟਾਈਮ ਉਹ ਤਕਰੀਬਨ ਜਿਹੜਾ ਕਰਜ਼ ਸੀ ਉਹ ਆਹ 2 ਸਾਲ ਦੇ ਵਿੱਚ ਦੁੱਗਣਾ ਹੋ ਗਿਆ ਜੀ। ਕੈਗ ਦੀ ਰਿਪੋਰਟ ਹੈ ਇਹ, ਉਹ ਏਜੰਸੀ ਆ ਸਰਕਾਰੀ, ਉਹਦਾ ਜਾਣੀ ਜਿਹੜੇ ਅੰਕੜੇ ਆ ਬਿਲਕੁਲ ਸਹੀ, ਉਹਨਾਂ ਨੂੰ ਸਰਕਾਰ ਵੀ ਚੈਲੰਜ ਨਹੀਂ ਕਰ ਸਕਦੀ, ਸਰਕਾਰ ਮੰਨ ਰਹੀ ਹੈ। ਇੱਕ ਪਾਸੇ ਤੁਸੀਂ ਲਾਓ ਵੀ ਬੇਹਿਸਾਬ ਲੋੜ ਤੋਂ ਵੱਧ ਸਰਕਾਰ ਵੱਲੋਂ ਜਿਹੜਾ ਕਰਜ਼ਾ ਉਹ ਚੱਕਿਆ ਜਾ ਰਿਹਾ, ਦੂਸਰੇ ਪਾਸੇ ਲੋਕਾਂ ਦੇ ਜੇਬਾਂ 'ਚੋਂ ਪੈਸਾ ਕਢਾਇਆ ਜਾ ਰਿਹਾ, ਖਰਚ ਕਿੱਥੇ ਜਾ ਰਿਹਾ? ਜਿਹੜਾ ਇਹਨਾਂ ਦਾ VVIP culture ਜਿਹੜਾ ਇਹ ਕਹਿੰਦੇ ਸੀ ਖਤਮ ਕਰਾਂਗੇ, ਉਹਦੇ ਤੇ ਗੱਡੀਆਂ ਦੇ ਗੱਡੀਆਂ ਦੇ ਕਾਫਲੇ ਆ, ਇਸ਼ਤਿਹਾਰਬਾਜ਼ੀ, ਮਾੜੀ ਜਿਹੀ ਚੀਜ਼ ਕਰਦੇ ਆ, ਐਡੇ ਐਡੀਆਂ ਫਲੈਕਸਾਂ, ਜਿਹੜੇ ਮਾਫੀ ਚਾਹੁੰਦਾ, ਇਹੋ ਜਿਹੇ ਵੱਡੇ ਵੱਡੇ ਜਿਹੜੇ ਪੰਜਾਬ ਦੇ ਚੈਨਲ ਆ ਜਿਹੜੇ, ਉਹਨਾਂ ਤੇ ਵੀ ਹਜ਼ਾਰਾਂ ਕਰੋੜ ਰੁਪਈਆ ਜਿਹੜੀ ਸਰਕਾਰ ਆ ਉਹ ਫੂਕ ਰਹੀ ਹੈ ਸਿਰਫ ਆਪਣੀ ਫੋਕੀ ਇਸ਼ਤਿਹਾਰਬਾਜ਼ੀ ਤੇ ਆਪਣੀ ਫੋਕੀ ਟੌਰ ਲਈ। ਸੋ ਇਹ ਮੈਂ ਸਮਝਦਾ ਕਿ ਇਹ ਚੀਜ਼ਾਂ ਜਿਹੜੀਆਂ ਪਿਛਲੀਆਂ ਸਰਕਾਰਾਂ ਦੀ ਇਹ ਗੱਲ ਕਰਦੇ ਆ, ਜੇ ਮੈਂ ਸਮਝਦਾ ਜੇ ਉਹਨਾਂ ਨੂੰ ਕਹਿੰਦੇ ਆ, ਉਹਨਾਂ ਨੂੰ ਬਦਲ ਕੇ ਤਾਂ ਤੁਹਾਨੂੰ ਲੈ ਕੇ ਆਏ ਸੀ। ਹਾਲਾਂਕਿ ਅਸੀਂ ਕਾਂਗਰਸ ਸਰਕਾਰ ਦੇ ਵਿੱਚ ਰਹੇ, ਬਹੁਤ ਸਾਰੇ ਵੱਡੇ ਫੈਸਲੇ ਆ ਜਿਹੜੇ ਪੰਜਾਬ ਦੇ ਹਿੱਤ 'ਚ ਕਾਂਗਰਸ ਪਾਰਟੀ ਨੇ ਕੀਤੇ ਆ। ਉਹ ਸ਼ੁਰੂ ਤੋਂ ਲੈ ਕੇ ਚਾਹੇ ਮਹਾਰਾਜਾ ਸਾਹਿਬ ਪਿੱਛੋਂ ਨਹੀਂ ਵੀ ਰਹੇ, ਉਹਨਾਂ ਸਮੇਂ ਵੀ ਜਿੰਨੀ ਹੋਈ ਕਰਜ਼ਾ ਮਾਫੀ ਵੀ ਹੋਈ, ਚੰਨੀ ਸਾਹਿਬ ਦੇ ਸਮੇਂ ਜਿੰਨੇ ਪੁਰਾਣੇ ਬਕਾਏ ਖੜ੍ਹੇ ਸੀ, ਬਿੱਲ ਖੜ੍ਹੇ ਸੀ ਗਰੀਬ ਲੋਕਾਂ ਦੇ, ਉਹ ਸਾਰੇ ਮਾਫ ਹੋਏ, ਉਹਨਾਂ ਨੂੰ ਮਾਲਕੀ ਦੇ ਹੱਕ ਦਿੱਤੇ। ਉਸ ਤੋਂ ਬਾਅਦ ਉਹ ਲਾਲ ਲਕੀਰ ਦੇ ਅੰਦਰ ਜਿਹੜੀਆਂ ਰਜਿਸਟਰੀਆਂ ਨੇ, ਤੁਸੀਂ ਦੱਸ ਦਿਓ ਜੇ ਇੱਕ ਵੀ ਇਹਨਾਂ ਨੇ ਕਰਵਾਤੀ ਹੋਵੇ। ਇਹ ਜਾਣੀ ਸਿਰਫ ਗੱਲਾਂ ਕਰਦੇ ਆ, ਇਹਨਾਂ ਕੋਲੇ ਇਹ ਕੋਈ ਤੱਥ ਨਹੀਂ ਹੈਗੇ ਕਿ ਅਸੀਂ ਕੋਈ ਪੰਜਾਬ ਦੀ ਬਿਹਤਰੀ ਲਈ ਆਹ ਵੱਡੇ 4 ਪ੍ਰੋਜੈਕਟ ਲੈ ਕੇ ਆਏ ਹਾਂ, ਆਹ ਅਸੀਂ ਪੈਸਾ ਇਹਦੇ ਨਾਲ ਪੰਜਾਬ 'ਚ ਕੋਈ ਰੁਜ਼ਗਾਰ ਵਧਿਆ। ਜੇ ਇਹਨਾਂ ਨੇ ਬਸ ਮਾਰਿਆ ਤਾਂ ਉਹ ਲੋਕਾਂ ਦੀਆਂ ਆਮ ਜੇਬਾਂ ਉੱਪਰ ਡਾਕਾ ਹੀ ਮਾਰਿਆ, ਜਿਹਦੀ ਕਿ ਅਸੀਂ ਨਿੰਦਾ।
ਜੇ ਗੱਲਬਾਤ ਕਰੀਏ, ਸਰਕਾਰ ਦਾ ਵੱਡਾ ਫੈਸਲਾ ਜੀ 600 ਯੂਨਿਟ ਮਾਫ, ਚਾਹੇ ਬਿਜਲੀ ਹੁਣ ਵਧਾਈ ਆ, ਰੇਟ ਵਧਾਇਆ, ਪਰ 600 ਯੂਨਿਟ ਮੁਆਫੀ ਆ ਕੇ ਬੱਸ ਕਿਰਾਏ ਸਾਡੇ ਫ੍ਰੀ ਕੀਤੇ ਹੋਏ ਨੇ, ਉਵੇਂ ਜਿਵੇਂ ਜਿਵੇਂ ਕਾਂਗਰਸ ਪਾਰਟੀ ਦੇ ਕਿ ਸਹੂਲਤਾਂ ਅਸੀਂ ਵਧਾਈਆਂ ਹੀ ਇੰਨੇ, ਦੂਜੀਆਂ ਸਰਕਾਰਾਂ ਤੋਂ ਕੋਈ ਘਟਾਈ ਨਹੀਂ ਸਹੂਲਤ।
ਤੁਸੀਂ ਮਾਝਾ ਸਾਹਿਬ ਇਹ ਲਾਓ, ਇੱਕ ਪਾਸੇ ਤਾਂ ਆਪਾਂ ਕਹਿੰਦੇ ਹਾਂ ਕਿ ਅਸੀਂ 600 ਯੂਨਿਟ ਆ ਜਿਹੜੀ ਮਾਫ ਕਰ ਰਹੇ ਹਾਂ। ਮੈਂ ਕਹਿ ਰਿਹਾ ਮਾਫ ਦੀ ਬਜਾਏ ਲੋਕ ਬਿੱਲ ਭਰਨ ਨੂੰ ਤਿਆਰ ਨੇ, ਉਹਨਾਂ ਨੂੰ ਯੂਨਿਟ ਦਾ ਰੇਟ ਹੀ ਘੱਟ ਕਰਿਆ ਜਾਵੇ। ਬਿਜਲੀ ਬੋਰਡ ਅੱਜ ਕਰੋੜਾਂ ਰੁਪਏ ਦੇ ਘਾਟੇ 'ਚ ਆ, ਹਰ ਰੋਜ਼ ਉਹ ਕਰਜ਼ ਤੇ ਕਰਜ਼ ਲੈ ਕੇ ਚੱਲ ਰਿਹਾ। ਦੂਜੇ ਪਾਸੇ ਇਹਦਾ ਵੱਡਾ ਨੁਕਸਾਨ ਕੀ ਹੋਣਾ, ਇਹ ਦੇਖੋ ਤੁਸੀਂ, 3 ਰੁਪਏ ਪ੍ਰਤੀ ਯੂਨਿਟ ਮਹਿੰਗੀ ਹੋ ਗਈ ਜਿਹੜਾ 7 ਕਿਲੋ ਵਾਟ ਤੋਂ ਉੱਪਰ ਦੇ ਜਿੰਨੇ ਕਨੈਕਸ਼ਨ ਨੇ।
ਇੱਕ ਪਾਸੇ ਕਹਿ ਰਹੇ ਆ ਕਿ ਪੰਜਾਬ 'ਚ ਇੰਡਸਟਰੀ ਆਊਗੀ, ਸਾਡੀ ਫਲਾਣੀ ਕੰਪਨੀ ਨਾਲ ਗੱਲ ਹੋ ਗਈ, ਸਾਡੀ ਫਲਾਣੀ ਨਾਲ ਹੋ ਗਈ, ਜਰਮਨ ਦੇ ਇੱਥੇ ਕੰਪਨੀਆਂ ਆਉਣਗੇ, ਆਹ ਆਊ, ਆਹ ਆਊ। ਤੁਸੀਂ ਦੱਸੋ, ਜਦੋਂ ਉਹਨਾਂ ਨੂੰ ਬਿਜਲੀ ਇੰਨੀ ਮਹਿੰਗੀ ਮਿਲੂ, ਉਹ ਪੰਜਾਬ 'ਚ ਪ੍ਰੋਜੈਕਟ ਕਿਉਂ ਲਾਉਣਗੇ ਜੀ? ਉਹ ਪੰਜਾਬ 'ਚ ਆਪਣਾ ਇੰਡਸਟਰੀ ਕਿਉਂ ਲਾਉਣਗੇ ਜੀ? ਸੋ ਮਾਨ ਸਾਹਿਬ ਨੂੰ ਮੈਨੂੰ ਤਾਂ ਲੱਗਦਾ ਇਹਨਾਂ ਗੱਲਾਂ ਦੀ ਪਤਾ ਨਹੀਂ ਸਮਝ ਨਹੀਂ ਜਾਂ ਪਤਾ ਨਹੀਂ ਉਹਨਾਂ ਨੂੰ ਕਿਵੇਂ ਅਫਸਰਸ਼ਾਹੀ ਆ ਜਿਹੜਾ ਸਹੀ ਗਾਈਡ ਨਹੀਂ ਕਰਦੀ। ਜੇ ਪੰਜਾਬ ਦੇ ਵਿੱਚ ਕੋਈ ਰੁਜ਼ਗਾਰ ਲਾਉਣਾ ਹੈ, ਉਹਦੇ ਲਈ ਇੱਥੇ ਇੰਡਸਟਰੀ ਦਾ ਆਉਣਾ ਬਹੁਤ ਜ਼ਰੂਰੀ ਆ। ਇੰਡਸਟਰੀ ਤਾਂ ਆਊਗੀ ਜਦੋਂ ਬੈਨੀਫਿਟ ਦੇਖਦੇ ਆ ਕਿ ਹਾਂ, ਸਾਨੂੰ ਬਿਜਲੀ ਆ ਜਿਹੜੀ ਉਹ ਕੀ ਰੇਟ ਮਿਲੂਗੀ, ਕਿਉਂਕਿ ਉਹਨਾਂ ਦਾ ਇਹ ਰੋਜ਼ ਜਿਹੜਾ ਰੋਜ਼ ਦਾ ਰੋਜ਼ ਇਹ ਨਿਰਭਰ ਉਹਨਾਂ ਦਾ ਇਹ ਬਿਜਲੀ ਦੇ ਰੇਟਾਂ ਤੇ ਹੋਣਾ। ਸੋ ਇਸ ਕਰਕੇ ਮੈਂ ਸਮਝਦਾ, ਸਮਝ ਨਹੀਂ ਆ ਰਿਹਾ ਇਸ ਨਾਲ ਜਿਹੜਾ ਪੰਜਾਬ ਦਾ ਉਹ ਜਿਹੜੀ ਇੰਡਸਟਰੀ ਹੈ, ਉਹ ਵੀ ਮੈਨੂੰ ਲੱਗਦਾ ਕਿ ਹੋਰ ਸੂਬਿਆਂ 'ਚ ਜਿਵੇਂ ਪਿੱਛੇ ਕੁਛ ਜਿਹੜੇ ਲੁਧਿਆਣੇ ਦੇ ਆ, ਇੱਕ ਤਾਂ ਉਹਦਾ ਦੂਸਰਾ ਕਾਰਨ ਇਹ ਤੀ ਕਿ ਪੰਜਾਬ 'ਚ ਜਿਹੜਾ ਗੈਂਗਸਟਰਵਾਦ ਆ, ਫਿਰੌਤੀਆਂ ਦਾ ਜਿਹੜਾ ਕੰਮ ਆ, ਉਹ ਅੱਜ ਵੀ ਪੂਰੇ ਜ਼ੋਰਾਂ ਸ਼ੋਰਾਂ ਨਾਲ ਚੱਲ ਰਿਹਾ। ਇੰਨੇ ਮਾੜੇ ਹਾਲਾਤ ਨੇ ਜਿਹੜੇ ਲਾਅ ਐਂਡ ਆਰਡਰ ਦੇ ਕਿ ਕੋਈ ਬੰਦਾ ਸੇਫ ਨਹੀਂ। ਦੂਸਰਾ ਤੁਸੀਂ ਦੱਸੋ ਬਿਜਲੀ ਦੇ ਰੇਟ, ਅਗਲਾ ਇੰਡਸਟਰੀ ਵਾਲਾ ਇੱਥੇ ਪਹਿਲਾਂ ਹੀ ਡਰਿਆ ਬੈਠਾ, ਇੱਥੇ ਕੋਈ ਲਾਉਣ ਨੂੰ ਤਿਆਰ ਨਹੀਂ। ਸੋ ਮੈਂ ਸਮਝਦਾ ਜਿਹੜੇ ਹੈਗੇ ਆ ਕਿਤੇ ਉਹ ਨਾ ਭੱਜ ਜਾਣ। ਸੋ ਸਰਕਾਰ ਨੂੰ ਇਹੋ ਜਿਹੇ ਜਿਹੜੇ ਲੋਕ ਮਾਰੂ ਫੈਸਲੇ ਆ, ਚਾਹੇ ਉਹ ਡੀਜ਼ਲ ਪੈਟਰੋਲ ਦੇ ਰੇਟ ਆ, ਚਾਹੇ ਉਹਨਾਂ ਨੇ ਇਹ ਬੱਸਾਂ ਦੇ ਕਿਰਾਏ 'ਚ ਵਾਧਾ ਕੀਤਾ, ਚਾਹੇ ਇਹ ਬਿਜਲੀ ਦੀ ਜਿਹੜੀ ਯੂਨਿਟ ਆ 3 ਰੁਪਏ ਮਹਿੰਗੀ ਕੀਤੀ ਆ, ਇਹਨੂੰ ਵਾਪਸ ਲਵੇ ਤਾਂ ਕਿ ਕਿਹੜੇ ਆਮ ਲੋਕ ਆ ਉਹ ਕੋਈ ਇਹ ਮਾੜੀ ਮੋਟੀ ਰਾਹਤ ਆ ਜਿਹੜੀ ਉਹਨਾਂ ਨੂੰ ਮਿਲ ਸਕੇ।
ਬਿਲਕੁਲ ਜੀ। ਸੋ ਗੁਰਪ੍ਰੀਤ ਕੰਧੋਲਾ ਨੌਜਵਾਨ ਰਾਜਨੀਤਿਕ ਆਗੂ ਨੇ, ਜਿਨ੍ਹਾਂ ਦਾ ਕਹਿਣਾ ਕਿ ਜੇਕਰ ਪੈਟਰੋਲ ਡੀਜ਼ਲ ਵਧਾਇਆ ਜਾਂਦਾ ਤਾਂ ਸਾਰੇ ਸਿਸਟਮ ਤੇ ਫਰਕ ਪੈਂਦਾ, ਕਿਰਾਏ 'ਚ ਵਾਧਾ ਹੋਇਆ, ਜਾਣੀ ਕਿ ਆਮ ਜਨਤਾ ਤੇ ਵੱਡਾ ਬੋਝ ਪਿਆ, ਕਿ ਸਰਕਾਰ ਨੂੰ ਸੋਚਣਾ ਚਾਹੀਦਾ। ਕਹਿ ਰਹੇ ਨੇ ਕਿ ਐਵੇਂ ਦੇ ਜਿਹੜੇ ਵਾਧੇ ਕੀਤੇ ਜਾਣ ਜਾਂ ਵੈਟ ਵਧਾਇਆ ਜਾਂਦਾ, ਵੈਟ ਵਧਾਉਣ ਦੀ ਜਗ੍ਹਾ ਵੈਟ ਘਟਾਉਣਾ ਚਾਹੀਦਾ। ਕੈਮਰਾਮੈਨ ਹੈਪੀ ਸ਼ਰਮਾ ਨਾਲ ਅਮਨਦੀਪ ਸਿੰਘ ਮਾਝਾ, Central Punjab TV.